ਦੇਖੋ ਸਰ, ਅਸੀਂ ਤਾਂ ਦੱਸਣਾ ਚਾਹੁੰਦੇ ਹਾਂ, ਤੁਸੀਂ ਸਾਰਾ ਪਿੱਛੇ ਦੇਖ ਸਕਦੇ ਹੋ, ਲੁਧਿਆਣਾ ਵੈਸਟ ਨੂੰ ਬੈਸਟ ਬਣਾਉਣ ਵਾਲਾ ਓਨਲੀ ਇੱਕੋ ਹੀ ਪਰਸਨ ਸੀ, Sanjeev Arora, ਜਿਹਨੇ ਉਹ ਕੰਮ ਕੀਤੇ ਆ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਸੀਗਾ, ਇੰਨੀ ਗਰਮੀ ਦੇ ਬਾਵਜੂਦ ਵੀ ਲੋਕਾਂ ਨੇ ਫੁੱਲ ਤਰੀਕੇ ਨਾਲ ਵੋਟ ਪਾਈ ਹੈ। ਸਾਰੇ ਲੋਕਾਂ ਨੇ ਕੰਮ ਦੇਖ ਕੇ Sanjeev Arora ਜੀ ਨੂੰ ਵੋਟ ਪਾਈ ਹੈ ਤਾਂ ਕਿ ਲੁਧਿਆਣਾ ਵੈਸਟ ਨੂੰ ਹੋਰ ਬੈਸਟ ਬਣਾਇਆ ਜਾ ਸਕੇ।
ਰਾਉਂਡ ਹੋਇਆ, ਉਹਦੇ ਵਿੱਚ ਆਮ ਪਾਰਟੀ ਦੇ ਬਹੁਤ ਵੱਡੇ ਮਾਰਜਨ ਤੇ ਅੱਗੇ ਨੇ।
Sanjeev Arora ਆਮ ਆਦਮੀ ਪਾਰਟੀ ਦੀ ਜਿੱਤ ਤੇ ਪਹਿਲਾਂ ਹੀ ਪੱਕੀ ਸੀ ਜਦੋਂ ਇਲੈਕਸ਼ਨ ਦੇ ਅਨਾਉਂਸਮੈਂਟ ਹੋਈ ਸੀਗੀ, ਤੇ ਇਸ ਕਰਕੇ ਅੱਜ ਤੇ ਇੰਨਾ ਕੁ ਲੁਧਿਆਣਾ ਪੂਰੀ ਲਹਿਰ ਦੇ ਵਿੱਚ ਹੈ ਔਰ ਡਿਵੈਲਪਮੈਂਟ ਮੈਨ ਤੁਸੀਂ ਜਿਤਾ ਤਾ ਸਾਰਿਆਂ ਨੇ। ਹੁਣ ਪੂਰੇ ਲੁਧਿਆਣਾ ਦੇ ਸਾਰਿਆਂ ਦੇ ਮੈਂ ਪਬਲਿਕ ਵੈਸਟ ਦੀ ਬਹੁਤ ਹੀ ਬਹੁਤ thanks ਕਰਦਾ ਜਿਨ੍ਹਾਂ ਨੇ ਇੰਨੀ ਤਗੜੀ ਲੀਡ ਤੇ ਉਹਨਾਂ ਨੂੰ ਲੈ ਕੇ ਅੱਗੇ ਜਾ ਰਹੇ ਨੇ। ਮੈਂ ਇਹੀ ਅਰਦਾਸ ਕਰਦਾ ਕਿ ਪਰਮਾਤਮਾ ਚੜ੍ਹਦੀ ਕਲਾ 'ਚ ਹਮੇਸ਼ਾ ਰੱਖੇ। ਔਰ Sanjeev Arora ਜੀ ਤੇ ਇੱਕ ਬਹੁਤ ਹੀ ਵਧੀਆ ਇਨਸਾਨ ਨੇ ਜਿਨ੍ਹਾਂ ਨੇ ਡਿਵੈਲਪਮੈਂਟ ਹਰ ਇੱਕ ਪਾਸੇ, ਹੈਲਥ ਨੂੰ ਲੈ ਕੇ, ਮੈਡੀਕਲ ਨੂੰ ਲੈ ਕੇ, ਸਕੂਲ ਦੀ ਐਜੂਕੇਸ਼ਨ ਨੂੰ ਲੈ ਕੇ, ਇੰਡਸਟਰੀ ਨੂੰ ਲੈ ਕੇ ਉਹਨਾਂ ਨੇ ਹਮੇਸ਼ਾ ਸੋਚਿਆ ਹੀ ਹੈ। ਉਹ ਰਾਤ ਵੀ ਇਹੀ ਸੋਚਦੇ ਰਹੇ, ਚਾਹੇ ਪਾਰਲੀਮੈਂਟ ਵੀ ਹੁੰਦੇ ਸੀ ਨਾ, ਤੇ ਪਾਰਲੀਮੈਂਟ ਰਾਤੀ 1:30 1:30 ਵਜੇ ਤੱਕ ਉਹਨਾਂ ਨੇ ਕੰਮ ਕੀਤਾ, 2-2 ਵਜੇ ਤੱਕ। ਉਹੀ ਅੱਜ Sanjeev Arora ਜੀ ਹੈ ਜਿਨ੍ਹਾਂ ਨੇ ਆ ਕੁਝ ਮਹੀਨਿਆਂ ਦੇ ਵਿੱਚ ਲੁਧਿਆਣਾ ਦੀ ਨੁਹਾਰ ਬਦਲਤੀ, ਤੇ Sanjeev Arora ਜੀ ਨੇ ਹੁਣ ਵਿਧਾਨ ਸਭਾ ਮੰਤਰੀ ਬਣ ਕੇ ਪੰਜਾਬ ਦੀ ਡਿਵੈਲਪਮੈਂਟ ਕਰਨੀ ਹੈ। ਇਸ ਕਰਕੇ ਅਰੋੜਾ ਸਾਹਿਬ ਹਮੇਸ਼ਾ ਹੀ, ਇਸ ਕਰਕੇ ਸਾਡੇ ਲਈ ਤੇ ਹਮੇਸ਼ਾ ਹੀ ਜਿੰਦਾਬਾਦ ਹੈ। ਇਸ MLA ਸਾਹਿਬ ਹਮਾਰੇ ਅਰੋੜਾ ਜੀ ਹੁਣ ਮੰਤਰੀ ਨੇ ਬਸ।
ਵੋਟਿੰਗ ਚੱਲ ਰਹੀ ਹੈ ਤੇ
ਇਹ ਸਰ ਭਗਵੰਤ ਮਾਨ ਸਰਕਾਰ ਨੇ ਤੇ ਸਾਡੇ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ Sanjeev Arora ਜੀ ਨੂੰ ਤੀਰ ਬਣਾ ਕੇ ਹੰਕਾਰੀ ਰਾਜੇ ਦੇ ਹੰਕਾਰੀ ਰਾਵਣ ਦੇ ਦੂਤ ਦਾ ਹੰਕਾਰ ਤੋੜਿਆ, ਉਹਨਾਂ ਦੀ ਧੁੰਨੀ 'ਚ ਤੀਰ ਮਾਰਿਆ ਤੇ ਅੱਜ ਜ਼ੁਲਮ ਤੇ ਦਾ ਅੰਤ ਕੀਤਾ।
ਇਹ Sanjeev Arora ਜੀ, ਇਹ Sanjeev Arora ਜੀ ਦਾ ਪਿਆਰ ਹੈ ਜਿਹੜੇ ਉਹਨਾਂ ਨੇ ਘਰ ਘਰ ਤੱਕ ਪਹੁੰਚ ਕੇ ਹਰ ਕਿਸੇ 'ਚ ਆਪਣੇ ਦਿਲ, ਲੋਕਾਂ ਦੇ ਦਿਲਾਂ 'ਚ ਆਪਣੀ ਜਗ੍ਹਾ ਬਣਾਈ ਹੈ।
ਦੇ ਜਿਹੜਾ ਦੂਜਾ ਰਾਉਂਡ ਹੋਇਆ, ਹਾਂਜੀ, ਇਹ ਕੰਮਾਂ ਨੂੰ ਵੋਟ ਪੈ ਰਹੀ ਹੈ ਕਿ ਉਹਨਾਂ ਦੇ ਪਿਆਰ ਨੂੰ ਪੈ ਰਹੀ ਹੈ ਜੀ?
ਇਹ ਪਿਆਰ ਨੂੰ ਵੀ ਪੈ ਰਹੀ ਹੈ, ਉਹਨਾਂ ਦੇ ਕੰਮਾਂ ਨੂੰ ਵੀ ਪੈ ਰਹੀ ਹੈ। ਜਿਹੜੇ 3 ਸਾਲ ਉਹਨਾਂ ਨੇ ਪਾਰਲੀਮੈਂਟ 'ਚ ਰਹਿ ਕੇ ਕੰਮ ਕੀਤੇ ਨੇ, ਲੋਕਾਂ ਨੇ ਜਿਹੜੀਆਂ ਚੀਜ਼ਾਂ ਬੰਦ ਸੀ, ਏਅਰਪੋਰਟ ਖੁਲਾਏ ਨੇ, ਹੋਰ ਸਾਰੀਆਂ ਡਿਵੈਲਪਮੈਂਟਸ ਕੀਤੀਆਂ, ਇੰਡਸਟਰੀਅਲ ਏਰੀਆ 'ਚ ਡਿਵੈਲਪਮੈਂਟਸ ਕੀਤੀਆਂ, ਜਿੰਨੇ ਫੇਸਿਸ ਇੰਡਸਟਰੀਅਲ ਉੱਥੇ ਪੱਕੀਆਂ ਰੋਡਾਂ ਬਣਾਈਆਂ ਨੇ, ਤੇ ਲੋਕਾਂ ਨੇ ਉਹਨਾਂ 'ਤੇ ਆਪਣਾ ਵਿਸ਼ਵਾਸ ਜਤਾਇਆ ਤੇ ਉਹ ਵਿਸ਼ਵਾਸ ਤੇ ਉਹ ਭਰਪੂਰ ਨਿਕਲੇ ਨੇ, ਤੇ ਲੋਕਾਂ ਨੇ ਵੀ ਉਹਦਾ ਰਿਜ਼ਲਟ ਉਹਨਾਂ ਨੂੰ ਪਿਆਰ 'ਚ ਕਨਵਰਟ ਕਰਕੇ ਦਿੱਤਾ, ਜਿਹੜੀ ਅੱਜ ਉਹ ਇਸ ਲੀਡ 'ਤੇ ਬਰਕਰਾਰ ਨੇ। ਤੇ ਵਿਧਾਨ ਸਭਾ ਜਾ ਕੇ ਉਹਨਾਂ ਦਾ ਇੱਕ ਜਿਹੜਾ ਉਹਨਾਂ ਨੇ ਪਹਿਲੇ ਦਿਨ ਤੋਂ ਵਾਅਦਾ ਕੀਤਾ ਸੀਗਾ ਕਿ ਮੈਂ ਕੰਮ ਕਰਕੇ ਦਿਖਾਊਂਗਾ, ਮੈਨੂੰ ਕੰਮ ਦਾ ਮੌਕਾ ਦਿਓ, ਮੈਨੂੰ ਸੇਵਾ ਦਾ ਮੌਕਾ ਦਿਓ, ਤੇ ਉਹ ਮੈਂ ਸੇਵਾ 'ਚ ਤੁਹਾਡੇ ਅੰਦਰ ਘਰ ਘਰ 'ਚ ਪਹੁੰਚ ਕੇ ਦਿਖਾਊਂਗਾ, ਤੇ ਉਹ ਪੂਰਾ ਕਰਕੇ ਦਿਖਾਊਂਗਾ।
ਜਸ਼ਨ ਮਨਾਇਆ ਜਾ ਰਿਹਾ ਹੈ, ਕਿੱਦਾਂ?
ਬਿਲਕੁਲ, ਬਹੁਤ ਖੁਸ਼ੀ ਦੀ ਲਹਿਰ ਹੈ ਜੀ। ਇਹ ਤਾਂ ਪਹਿਲੇ ਦਿਨ ਤੋਂ ਹੀ ਸਾਡੇ ਜਿੰਨੇ ਉਹਨਾਂ ਨੇ ਮਿਹਨਤ ਕੀਤੀ, ਜਿੰਨੀ ਸਾਰੀ ਟੀਮ ਨੇ ਮਿਹਨਤ ਕੀਤੀ, ਅੱਜ ਉਹ ਜਿਹੜਾ ਰਿਜ਼ਲਟ ਆ ਰਿਹਾ ਉਹ ਸਾਰੇ ਖੁਸ਼ੀ 'ਚ ਕਨਵਰਟ ਹੋ ਰਿਹਾ।
ਠੀਕ। ਤੀਜੇ ਰਾਉਂਡ ਨੂੰ ਵੀ ਜਿੱਦਾਂ ਆਮ ਪਾਰਟੀ
ਬਹੁਤ ਅੱਛਾ ਲੱਗ ਰਿਹਾ ਹੈਗਾ। ਦੇਖੋ, ਇੱਕ ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਆ ਰਹੇ ਹਾਂ ਕਿ ਵੀ ਸਾਨੂੰ ਇਸ ਤਰ੍ਹਾਂ ਦਾ MLA ਚਾਹੀਦਾ ਜਿਹੜਾ ਕਿ ਬਹੁਤ ਸਰਲ ਸੁਭਾਅ ਦਾ, ਅੱਛੇ ਸੁਭਾਅ ਦਾ ਹੋਏ, ਔਰ ਉਹ ਸਾਹਮਣੇ ਰਿਜ਼ਲਟਸ ਆ ਰਹੇ।
ਮੈਮ, ਕਿਵੇਂ ਲੱਗ ਰਿਹਾ, ਕਿਵੇਂ ਰੁਝਾਨ ਜਿਹੜੇ ਆ ਰਹੇ ਨੇ, ਲੀਡ ਦੇ ਵਿੱਚ ਜਾ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਅੱਛਾ ਲੱਗ ਰਿਹਾ ਔਰ ਬਹੁਤ ਹੀ ਖੁਸ਼ੀ ਦੀ ਗੱਲ ਹੈ ਕਿ ਇੱਕ ਬਹੁਤ ਹੀ ਸਾਡੇ ਸ਼ਹਿਰ ਨੂੰ ਅੱਛੇ ਸੁਭਾਅ ਦੇ, ਸਰਲ ਸੁਭਾਅ ਦੇ ਵਿਅਕਤੀ ਰਿਪਰੈਜ਼ੈਂਟ ਕਰਨਗੇ ਹੁਣ।
ਲੱਗਦਾ ਕਿ ਬਹੁਤ ਜ਼ਿਆਦਾ ਲੀਡ ਹੋ ਗਈ ਆ ਆਪ ਦੇ ਵਿੱਚ ਵੀ ਆਪ ਕਾਂਗਰਸ
ਦੇਖੋ, ਹਜੇ ਜਿਹੜੇ ਰੁਝਾਨ ਹੈਗੇ, ਉਹਨਾਂ ਦੇ ਮੁਤਾਬਕ ਇਹੀ ਲੱਗ ਰਿਹਾ ਕਿ ਬਹੁਤ ਅੱਛੀ ਲੀਡ ਆਏਗੀ ਸਾਡੀ।
ਤੇ ਕਿਸ ਤਰ੍ਹਾਂ ਖੁਸ਼ੀ ਦੀ ਲਹਿਰ ਹੈਗੀ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਬਹੁਤ ਸਾਰੇ ਤੁਸੀਂ ਦੇਖ ਹੀ ਰਹੇ ਹੋ, ਦੇਖੋ ਸਾਰੇ ਵਰਕਰ ਬਹੁਤ ਖੁਸ਼ ਹੈ ਸਭ।
ਬਾਕੀ ਅਜੇ ਰਾਉਂਡ ਜਿੱਦਾਂ ਬਾਕੀ ਅਜੇ ਰਾਉਂਡ ਪਏ ਹੈ,
ਦੇਖੋ, ਸ਼ੁਰੂ ਤੋਂ ਹੀ ਦਿਸ ਗਿਆ ਹੈਗਾ, ਘਰ ਦੇ ਭਾਗ ਵੀ ਜਿਹੜੇ ਉਹ ਦਿਸ ਜਾਂਦੇ ਆ।
ਤੇ ਲੱਗਦਾ ਕਿੰਨੇ ਕੁ ਦੀ ਲੀਡ ਹੋਊਗੀ ਲਾਸਟ?
ਅਸੀਂ 15,000 ਤੋਂ ਉੱਪਰ ਦੀ ਲੀਡ ਦੀ ਅਸੀਂ ਉਮੀਦ ਕਰ ਰਹੇ ਹਾਂ।
ਕਿੰਨੇ ਕੁ ਵੋਟਾਂ ਦੀ ਜਿੱਤ ਪ੍ਰਾਪਤ?
ਦਿੱਤੀ ਹੈ ਔਰ ਅਸੀਂ ਸ਼ੁਕਰਗੁਜ਼ਾਰ ਹਾਂ ਲੁਧਿਆਣਾ ਵਾਸੀਆਂ ਦੇ, ਔਰ ਇਹੋ ਜੀ ਜਿੱਤ ਬਖਸ਼ੀ ਹੈ, ਇੱਕ ਉਹਨਾਂ ਨੂੰ ਦੇਵਤਾ ਵਰਗਾ ਬੰਦਾ ਦੇ ਦਿੱਤਾ, ਵਾਕਈ ਹੰਕਾਰੀ ਨੂੰ ਘਰ ਭੇਜ ਦਿੱਤਾ। ਮੈਂ ਕਿਹਾ ਦੂਜਾ ਰਾਊਂਡ ਹੋਵੇ ਤਾਂ ਹਰ ਰਾਊਂਡ 'ਚ ਲੀਡ ਮਿਲ ਰਹੀ ਹੈ। ਦੂਜਾ ਰਾਊਂਡ ਨਹੀਂ, ਜਿੰਨਾ ਵੀ ਰਾਊਂਡ ਆ ਰਹੇ ਨੇ ਵੱਧ ਰਿਹਾ। ਲੋਕਾਂ ਨੇ ਮੋੜਾ ਮੋੜਿਆ। ਲੁਧਿਆਣੇ ਦੇ ਲੋਕੀ ਅਹਿਸਾਨ ਫਰਾਮੋਸ਼ ਨਹੀਂ ਹੈਗੇ। 50-50 ਸਾਲ, 30-30 ਸਾਲ ਪੁਰਾਣੇ ਕੰਮ ਵੀ ਕੀਤੇ ਇਹਨਾਂ ਨੇ। ਅਸੀਂ ਇਹਨਾਂ ਨੂੰ ਦੇਖਦੇ ਹਾਂ ਵੀ ਇਹ ਨਾ ਆਉਣ ਵਾਲੇ ਸਾਡੇ ਡਿਪਟੀ ਸੀਐਮ ਜਾਂ ਮੰਤਰੀ ਹੋਣਗੇ ਲੁਧਿਆਣਾ ਤੋਂ, ਔਰ ਉਹ ਐਲਾਨ ਹੋਇਆ ਹੋਇਆ। ਕਹਿੰਦੇ ਨਾ ਜਿੱਤ ਸਾਡੀ ਪੱਕੀ, ਐਲਾਨ ਹੋਣਾ ਬਾਕੀ ਹੈ। ਮੈਂ ਬੋਲਿਆ ਸੀ, ਉਹ ਹੋ ਗਿਆ ਅੱਜ ਐਲਾਨ ਸਮਝ ਲਓ, ਤੇ ਮੰਤਰੀਸ਼ਿਪ ਉਹਨਾਂ ਦੀ ਖਰੀ ਆ। ਔਰ ਅਸੀਂ ਸਾਰੇ ਅੱਜ ਵਿਆਹ ਦੇ ਮਾਹੌਲ 'ਚ ਆ, ਵਿਆਹ ਦੇ ਮਾਹੌਲ 'ਚ। ਆਹਾ।